ਬੇਬੇ ਦਾ ਥਾਪਾ ਵੀ ਚੱਲਦਾ ਪਿਆ ਪੂਰਾ। ਵੇ ਮਸ਼ੀਨ 'ਚ ਕਾਹਤੋਂ ਲੀੜੇ ਧੋਂਦੀ ਤੂੰ? ਅੱਡ ਉੱਡ ਤਾਂ ਨਹੀਂ ਹੋ ਗਈ ਸਾਡੇ ਨਾਲ? ਹੈ ਅੱਡ ਤਾਂ ਨਹੀਂ ਹੋ ਗਈ ਜਿਹੜੇ ਆਦਾ ਲੀੜੇ ਅੱਡ ਹੀ ਧੋਈ ਜਾਂਦੀ ਆ?
ਵਧੀਆ ਹੈ, ਹੁਣ ਤੁਸੀਂ ਆਪਦੀਆਂ ਪਕਾਓ ਖਾਓ।
ਇੱਕ ਗੜਵੀ ਤੇ ਦੋ ਕੌਲੀਆਂ ਲਿਆ ਕੇ ਦੇ ਦੇ, ਭਾਂਡੇ ਵੰਡੇ ਗਏ ਆਪਣੇ ਅੱਜ ਤਾਂ।
ਇੱਕ ਗੜਬੀ ਤੇ ਦੋ ਕੌਲੀਆਂ।
ਹੋਰ ਆ ਬਾਪੂ ਨੂੰ ਨਹੀਂ ਕਾਹੇ ਚ ਖਵਾਉਣਾ ਗਏ ਬਾਪੂ? ਹਟਾ ਠੰਡਾ ਹੋ ਗਿਆ ਮੌਸਮ ਹਨਾ। ਲੋ ਵੀ ਦੋਸਤੋ, ਆ ਗਿਆ ਜੋਰਾਂ ਸ਼ੋਰਾਂ ਦਾ ਮੀਂਹ। ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਐਸ਼? ਹੈਲੋ ਕੈਸ਼ ਕੇ ਹੈਲੋ ਹੈ, ਕੀ ਹੋ ਗਿਆ? ਰਾਤ ਸਾਰੀ ਰਾਤ ਸੌਣ ਦਿੱਤਾ ਐਸ਼ ਨੇ। ਐਸ਼ ਹੋ ਗਿਆ ਰਾਤ ਬਿਮਾਰ ਵਿਚਾਰਾ, ਤੇ ਐਸ਼ ਨੇ ਸਾਨੂੰ ਨਹੀਂ ਸੌਣ ਦਿੱਤਾ ਤੇ ਐਸ਼ ਨੂੰ ਕਿਹਨੇ ਨਹੀਂ ਸੌਣ ਦਿੱਤਾ? ਐਸ਼ ਚੂਹੀਆਂ ਨੇ ਹੈ ਆਪਣੇ ਕਮਰੇ 'ਚ ਕਹਿੰਦੀ ਚੂਹੀਆਂ ਵੜ ਗਈਆਂ, ਪਤਾ ਨਹੀਂ ਉਹ ਬੈਕ ਸਾਈਡ ਪੀਵੀਸੀ ਦੇ ਖੜਕਾ ਹੁੰਦਾ ਸੀਗਾ, ਰਾਤ ਨੂੰ ਮੈਨੂੰ ਉਠਾਈ ਜਾਵੇ। ਕਹਿੰਦਾ ਡੈਡੀ ਮੇਰੇ, ਕਹਿੰਦੀ ਖੜਕਾ ਬਹੁਤ ਹੋਈ, ਮੈਨੂੰ ਸੌਣ ਨਹੀਂ ਦਿੰਦੀਆਂ, ਚੂਹੀਆਂ ਵੜ ਗਈਆਂ ਆਪਣੇ ਕਮਰੇ 'ਚ। ਲੱਭ ਗਏ ਫਿਰ ਹੁਣ? ਹੂੰ
ਉਹ ਕੱਢੋ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ ਹੁਣ ਫਿਰ ਉਹ ਤਾਂ ਕੁਝ ਹੋਰ ਕਰਲੀ ਕੁਰਲੀ ਵੜ ਗਈ ਹੋਗੀ ਪੀਵੀਸੀ ਦੇ ਮਗਰ ਕਿ ਚੂਹੀਆਂ ਸੀਗੀਆਂ?
ਚੂਹੀਆਂ।
ਚੂਹੀਆਂ ਸੀ, ਵਾਹ।
ਤੁਸੀਂ ਦੇਖ ਹੀ ਲਓ, ਕੱਪੜਾ ਲਿੱਥਿਆ ਹੋਇਆ।
ਕੱਪੜਾ ਲੱਥਿਆ ਹੋਇਆ ਹੈ ਹੈ ਡੁੱਗੂ ਮੇਰਾ। ਹੂੰ ਸਾਡਾ ਪੁੱਤ ਨਾ ਯਾਦ ਹੀ ਹੋ ਗਿਆ ਬਿਮਾਰ ਯਾਰ ਜ਼ਿਆਦੀ। ਹੂੰ ਹਾਂ, ਲੂਜ਼ ਮੋਸ਼ਨ ਵੀ ਲੱਗ ਗਏ, ਬੁਖਾਰ ਬਹੁਤ ਜ਼ਿਆਦਾ ਸੀਗਾ ਤੇ ਕੱਲ ਨੂੰ ਇਹਦੇ ਹੈਗੇ ਪੱਕੇ ਪੇਪਰ।
ਟਾਇਲਟ।
ਹੁਣ ਨਟਾਲ ਹੋਇਆ ਪਿਆ ਪੁੱਤ। ਹੁਣ ਮੈਂ ਤੇ ਐਸ਼ ਨੇ ਜਾਣਾ ਦਾਈ ਲੈਣ ਮੋਗੇ, ਹਨਾ ਪੁੱਤ? ਠੀਕ ਆ।
ਮੰਮਾ ਨੂੰ ਲੈ ਕੇ ਜਾਣਾ।
ਮੰਮਾ ਨੂੰ ਲੈ ਜਾਣਾ ਨਾਲ।
ਢਿੱਡ ਹਟ ਗਿਆ।
ਢਿੱਡ ਹਟ ਗਿਆ? ਢਿੱਡ ਹਟ ਗਿਆ, ਦਵਾਈ ਨਹੀਂ ਲੈਣੀ? ਢਿੱਡ ਪੁੱਤ ਆਈ ਹੈ ਨਾ, ਖਾਣ ਪੀਣ ਦੇ ਨਾਲ ਇਨਫੈਕਸ਼ਨ ਹੋਈ ਪੇਟ 'ਚ, ਉਹਦੇ ਨਾਲ ਤੈਨੂੰ ਬੁਖਾਰ ਚੜਿਆ। ਅੱਛਾ, ਹਰੇਕ ਚੀਜ਼ ਹੀ ਲੱਗ ਜਾਂਦੀ, ਆਹ ਖਾਣਾ ਮੈਂ ਉਹ ਖਾਣਾ।
ਐਸ਼, ਮੈਂ ਜਾਵਾਂ ਨਾਲ ਤੁਹਾਡੇ ਕਿ ਤੁਸੀਂ ਇਕੱਲੇ ਜਾ ਕੇ ਲਿਆਓ?
ਤੇ ਨਹੀਂ ਲੱਗਦਾ।
ਨਹੀਂ ਦੁਖਦਾ, ਪਰ ਪੁੱਤ ਦਵਾਈ ਤਾਂ ਲੈਣੀ ਪੈਣੀ ਆ।
ਜੇ ਫਿਰ ਦੁਖਣ ਲੱਗ ਗਿਆ ਬਾਅਦ ਚ ਫੇਰ ਹੈਂ?
ਕੱਲ ਨੂੰ ਸਕੂਲ ਦੁਖਣ ਲੱਗ ਗਿਆ ਫੇਰ ਕੱਲ ਨੂੰ ਪੇਪਰ ਆ।
ਪਹਿਲਾਂ ਤਾਂ ਚੂਹੀਆਂ ਕੱਢ ਕੇ ਦੇਈਏ ਇਹਦੀਆਂ, ਆਵਾਜ਼ਾਂ ਮਾਰੀ ਜਾਂਦੀ ਮੇਰੇ ਡੈਡੀ ਮੇਰੇ ਚੂਹੀਆਂ ਕੱਢ ਕੇ ਦੇ। ਚੂਹੀਆਂ ਪੁੱਤ ਨਹੀਂ ਹੈਗੀਆਂ ਇੱਥੇ, ਚੂਹੀਆਂ ਨਹੀਂ ਕਮਰੇ 'ਚ ਵੜਦੀਆਂ ਛੇਤੀ, ਪਰ ਕਈ ਵਾਰ ਗੇਟ ਖੁੱਲ੍ਹਾ ਹੁੰਦਾ ਉਦੋਂ ਰਸੋਈ 'ਚੋਂ ਆ ਵੀ ਜਾਂਦੀ ਹੈ। ਹੁਣ ਇਹਨਾਂ ਮਾਵਾਂ ਧੀਆਂ ਨੂੰ ਇਹ ਵਹਿਮ ਹੋਇਆ, ਕਹਿੰਦੇ ਚੂਹੀ ਆਪਣੇ ਕਮਰੇ 'ਚ ਸੂ ਪਈ ਆ। ਲਓ ਜੀ, ਪਾਰਟੀ ਵਾਲਾ ਮਾਹੌਲ ਬਣ ਗਿਆ ਤੇ ਘਰ 'ਚ ਦੁੱਧ ਆ ਗਿਆ।
ਕਾਲਾ ਹਿੱਟ ਜਾਂ ਕਾਕਰੋਚ ਵਾਲਾ ਲਿਆ ਕੇ ਦੋ, ਮੈਂ ਤਾਂ ਚੰਗੀ ਤਰ੍ਹਾਂ
ਕਾਲੇ ਹੱਟ ਨਾਲ ਹੂੰ, ਇਹ ਨਾ ਬੱਚੇ ਨਿੱਕੇ ਹੁਣ ਚੂਹੀ ਵਾਕਈ ਸੂਈ ਹੋਵੇ ਤੇ ਫਿਰ ਬੱਚੇ ਮਰ ਜਾਣਗੇ ਸਾਰੇ। ਉਹਨਾਂ ਨੂੰ ਆਪਾਂ ਛੱਡ ਦਈਏ ਨਾ, ਆਪਾਂ ਬਾਹਰ ਛੱਡ ਆਈਏ ਉਹਨਾਂ ਨੂੰ ਜਾ ਕੇ, ਉਹਦੇ ਡਰਮ ਵਾਲੇ ਪਾਸੇ ਰੱਖ ਆਈਏ ਕੱਢ ਕੇ ਹਨਾ।
ਫਿਰ ਤੁਸੀਂ ਕੱਢ ਕੇ ਬਾਹਰ
ਪਰ ਹੁਣ ਲੱਭਣ ਦਾ ਫੇਰ ਹੀ ਆ ਨਾ ਵੀ ਖੜਕਾ ਤਾਂ ਮੈਨੂੰ ਵੀ ਰਾਤ ਬਹੁਤ ਐ ਦੈਂਗੜ ਦੈਂਗੜ ਹੁੰਦੀ ਸੀ। ਇਹਨਾਂ ਨੇ ਜੋ ਨਿੱਕੇ ਹੁੰਦੇ ਉਦੋਂ ਉਦੋਂ ਵੇਖਦੇ ਹੁੰਦੇ, ਹੁਣ ਤਾਂ ਇਹ ਚੀਜ਼ਾਂ ਬਹੁਤ ਘੱਟ ਮਿਲਣ ਨੂੰ ਵੇਖਣ ਨੂੰ ਮਿਲਦੀਆਂ। ਜੋ ਨਿੱਕੇ ਹੁੰਦੇ ਸੀ ਉਦੋਂ ਆਪਣੇ ਘਰਾਂ ਦੇ ਵਿੱਚ ਚੂਹੇ ਬਹੁਤ ਹੁੰਦੇ ਸੀ, ਹੁਣ ਤਾਂ ਚਲੋ ਚੀਜ਼ਾਂ ਹੈ ਨਹੀਂ, ਖੇਤਾਂ ਖੂਤਾਂ 'ਚ ਜਾ ਵੜੇ ਸਾਰੇ। ਉਦੋਂ ਖੜਕਾ ਬਹੁਤ ਕਰਦੇ ਹੁੰਦੇ ਰਾਤ ਨੂੰ। ਹੁਣ ਉਹੀ ਉਹੀ ਮਾਹੌਲ ਆਪਣੇ ਕਮਰੇ ਦੇ ਰਾਤ ਬੜਿਆ ਬਣਿਆ ਹੋਇਆ ਸੀ, ਪਤਾ ਨਹੀਂ ਇੱਕ ਚੂਹੀ ਵੜੀ ਕਿ ਦੋ ਵੜੀਆਂ, ਖੜਕਾਟ ਉਹਨਾਂ ਨੇ ਪਾ ਛੱਡਿਆ, ਚੀਂ ਚੀਂ ਹੋਈ ਵੀ ਆ, ਇਹ ਬੁਰਾ ਹਾਲ ਹੈ ਨਾ। ਐਸ਼ ਐਸ਼ ਵੀ ਡਰ ਗਈ ਸੀ ਰਾਤ। ਕੱਢ ਗਏ ਫਿਰ, ਚੱਲ ਆ ਲੱਭ ਗਈ ਫਿਰ ਆਪਾਂ, ਉੱਠ ਫਿਰ ਜਰਾ। ਓਕੇ, ਕਿੱਥੇ ਤੂੰ ਚੱਕ ਲੇਂਗੀ ਬੱਚੇ ਫਿਰ ਨਿੱਕੇ ਹੋਏ ਤਾਂ?
ਹਾਂ।
ਠੀਕ। ਮਾਤਾ ਸਵੇਰੇ ਸਵੇਰੇ ਲੱਗੀ ਪਈ ਹੈ ਤੇਰੀ ਕਲੱਸੀ ਦਾ ਕੱਪ ਚਾੜਨ। ਹੂੰ ਹੂੰ
ਪਾਪਾ, ਚੂਹੇ ਦੇ ਗਲਹਿਰੀ ਦੇ ਬੱਚੇ ਵੀ ਚੂਹੇ ਵਰਗੇ ਸੀ ਨਾ।
ਹਾਂ ਹਾਂ, ਜਿਹੜੀ ਗਲਹਿਰੀ ਦੇ ਬੱਚੇ ਚੱਕੇ ਸੀ ਉਹ ਚੂਹੇ ਵਰਗੇ ਸੀ, ਜਮਾਂ ਸੇਮ ਹੀ ਹੁੰਦੇ, ਪਰ ਕਲਰ ਦਾ ਹੀ ਫਰਕ ਹੁੰਦਾ ਇਹਨਾਂ ਦਾ। ਹੂੰ ਚੱਲ ਫਿਰ ਕੱਢ ਗਏ, ਚਲੋ ਫਿਰ ਉੱਠੋ। ਲਓ ਵੀ ਐਸ਼ ਪੁੱਤ ਆਪਣਾ ਰੈਡੀ ਹੋ ਗਿਆ, ਹੁਣ ਚੱਲੇ ਡਾਕਟਰ ਦੇ। ਐਸ਼ ਦੀ ਫਾਇਰ ਸਟਿਕ ਖਰਾਬ ਹੋ ਗਈ ਹੈ ਜੀ, ਟੀਵੀ ਦੇਖਦੀ ਹੁੰਦੀ ਰੋਜ਼ ਇਹ, ਤੇ ਫਾਇਰ ਸਟਿਕ ਦਾ ਰਿਮੋਟ ਖਰਾਬ ਹੋ ਗਿਆ, ਐਸ਼ ਨਵਾਂ ਲੈ ਕੇ ਆਉਣਾ ਹੁਣ ਹੈ। ਲਓ ਜੀ ਐਸ਼ ਚੱਲਿਆ ਮੇਰੇ ਨਾਲ ਦਵਾਈ ਲੈਣ, ਅਸੀਂ ਦੋਨੇ ਚੱਲੇ ਆਂ ਦਵਾਈ ਲੈਣ। ਕੀ ਹੋ ਗਿਆ, ਟੁੱਟ ਗਈ ਜੁੱਤੀ? ਇੱਕ ਤਾਂ ਐਡੀ ਮੇਲਣ ਬਣਦੀ ਆ ਇਹ। ਉਹ ਦਿਖਾ ਉਰੇ, ਕੀ ਟੁੱਟ ਗਿਆ? ਫਲਾਵਰ ਟੁੱਟ ਗਿਆ। ਓਏ ਹੋਏ ਹੋਏ ਹੋਏ, ਹੋਰ ਪਾ ਲੈਂਦੀ ਕੋਈ ਕਿ ਇਹੀ ਪਾਉਣੀ ਆ? ਇਹੀ ਪਾਉਣੀ ਆ। ਚੱਲ ਮੈਂ ਫਿਰ ਜੋੜ ਕੇ ਦੇਣਾ ਵਿੱਚ, ਉਹਦੇ ਵਿੱਚ ਪਿਆ ਸਮਾਨ। ਹੂੰ ਇੱਕ ਸਾਡੇ ਐਸ਼ ਪੁੱਤ ਦਾ ਹੋ ਗਿਆ ਖਰਾਬ, ਦੂਜਾ ਫਾਇਰ ਸਟਿਕ ਖਰਾਬ ਹੋ ਗਈ ਆ, ਉਹ ਸਹੀ ਕਰਾ ਕੇ ਲਿਆਉਣੀ ਰਿਮੋਟ ਹਨਾ, ਟੀਵੀ ਨਹੀਂ ਚੱਲਦਾ। ਆ ਜਾ ਫਿਰ, ਭੱਜਿਆ ਭੱਜਿਓ ਆ ਵੀ, ਭੱਜਿਆ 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 ਭੱਜਿਆ। ਲੈ ਵੀ ਹੁਣ ਪਹਿਲਾਂ ਇਹ ਕਹਿੰਦੀ ਆ ਵੀ ਮੇਰਾ ਪਹਿਲਾਂ ਸੈਂਡਲ ਜੋੜੋ ਫੇਰ ਮੈਂ ਜਾਣਾ, ਤੇ ਐਂ ਕੀ ਹੁੰਦਾ ਜੇ ਲਾਹ ਕੇ ਜਾ ਵੜੀਆਂ ਫੇਰ ਕੀ ਹੋ ਗਿਆ। ਹੁਣ ਫੈਵੀਕਵਿਕ ਨਾਲ ਜੋੜਨ ਲੱਗਾ ਮੈਂ, ਜੋੜ ਗਏ ਜੁੜ ਗਿਆ ਤਾਂ ਵੇਖ ਲੈਂਦੇ ਆ। ਹੂੰ ਜੋੜਨਾ ਮੁਸ਼ਕਲ ਆ, ਪਰ ਮੇਰੇ ਨਾਲ ਜੁੜਨਾ ਨਹੀਂ ਇਹਨੇ, ਕਿ ਜੁੜ ਜੂਗਾ। ਮਧੂਲੀ ਕੀ ਵਿਚਾਰੀ ਬੁਖਾਰ ਨਾਲ। ਹਾਂਜੀ ਅਸੀਂ ਨਿਕਲ ਚੁੱਕੇ ਆ, ਤੇ ਪਹਿਲਾਂ ਤਾਂ ਆਪਾਂ ਐਸ਼ ਨੂੰ ਦਵਾਈ ਨਾਲੋਂ ਜ਼ਿਆਦਾ ਜ਼ਰੂਰ ਆ ਇਹਦਾ ਜਿਹੜਾ ਰਿਮੋਟ ਆ ਉਹ ਸਹੀ ਕਰਾਉਣਾ, ਫਾਇਰ ਸਟਿਕ ਇਹਦੀ ਜਿਹੜੀ ਫਾਇਰ ਸਟਿਕ ਸਹੀ ਕਰਾਉਣੀ ਹੈ ਨਾ। ਐਸ਼ ਰਿਮੋਟ ਖਰਾਬ ਹੋ ਗਿਆ ਸੀ ਮੇਰੇ ਪੁੱਤ ਦਾ, ਦੋ ਤਿੰਨ ਦਿਨ ਹੋ ਗਏ ਕਹਿੰਦੀ ਇਹਨੂੰ, ਤੇ ਉਹ ਆਪਾਂ ਕੰਮ ਕਰਨਾ। ਫਿਰ ਆਪਾਂ ਲੈ ਕੇ ਆਉਣੀ ਐਸ਼ ਦੀ ਮੈਡੀਸਨ, ਫਿਰ ਕੱਲ ਨੂੰ ਹੈਗਾ ਐਸ਼ ਦਾ ਪੇਪਰ ਹਨਾ। ਇਹ ਕੋਈ ਵੀ ਚੀਜ਼ ਆ ਜਦੋਂ ਬੱਚੇ ਖਾ ਲੈਂਦੇ ਆ ਨਾ, ਖਾਣ ਪੀਣ ਦੇ ਨਾਲ ਹੋ ਜਾਂਦਾ। ਹੱਟੀ ਦਾ ਸਮਾਨ ਵਾਲਾ ਕਹਿੰਦੀ ਕਦੇ ਕਦੇ ਕੋਈ ਕੁਲਫੀ ਲਿਆ ਦਿਓ, ਕਦੇ ਆਹ ਲਾ ਦਿਓ, ਉਹ ਚੀਜ਼ ਨਾਲ ਥੋੜ੍ਹਾ ਜਿਹਾ ਹੋ ਜਾਂਦਾ। ਪੇਟ ਵੀ ਖਰਾਬ ਹੋ ਗਿਆ ਉਹਦੇ ਦੇ ਨਾਲ, ਥੋੜ੍ਹੀ ਇਨਫੈਕਸ਼ਨ ਹੋ ਗਈ, ਇਨਫੈਕਸ਼ਨ ਦੇ ਨਾਲ ਬੁਖਾਰ ਚੜ੍ਹ ਗਿਆ ਰਾਤ। ਹੁਣ ਇਹਨੂੰ ਤੋੜਨਾ ਨਹੀਂ ਇਹ, ਇਹ ਆਪਾਂ ਵਿਖਾ ਕੇ ਆਪਾਂ ਇਹਦੇ ਨਾਲ ਰਿਮੋਟ ਨਵਾਂ ਲਵਾ ਕੇ ਲਿਆਉਣਾ। ਪਹਿਲਾਂ ਵਾਲਾ ਤਾਂ ਬਟਨ ਨੱਪ ਨੱਪ ਸਾਰਾ ਖਰਾਬ ਕਰਦਾ ਤੂੰ ਓਏ। ਹੁਣ ਨਾ ਬਾਹਲੇ ਬਟਨ ਨੱਪਿਆ ਕਰ, ਥੱਲੇ ਸੱਟ ਦਿੰਦੇ ਰਿਮੋਟ, ਫਿਰ ਰਿਮੋਟ ਟੁੱਟਣਾ ਹੀ ਆ, ਤਾਂ ਹੀ ਉਹ ਰਿਮੋਟ ਖਰਾਬ ਹੋ ਗਿਆ ਸਾਰਾ।
ਮੇਰੇ ਪੁੱਤ ਦੀ ਮੈਡੀਸਨ ਲੈ ਲਈ ਆ ਆਪਾਂ। ਹੂੰ ਹੁਣ ਇਹੋ ਚੀਜ਼ਾਂ ਖਾਇਆ ਪੀਆ ਕਰ, ਜਦੋਂ ਖਾਣੀ ਨਾ ਹੱਟੀ ਦਾ ਸਮਾਨ ਉਹਦੇ ਨਾਲ ਕੰਮ ਹੁੰਦਾ ਏ। ਯੰਮੀ ਹੈ ਨਾ, ਪੀਲਾ ਸਾਰਾ ਕਰ ਫਿਨਿਸ਼ ਕਰਨਾ ਸਾਰਾ, ਹੁਣ ਸਾਰਾ ਫਿਨਿਸ਼ ਕਰ ਦੇ। ਹੂੰ ਠੀਕ ਆ, ਹੁਣ ਬਚ ਗਈ ਆ। ਹੂੰ ਹਾਂ ਰਿਮੋਟ ਬਣ ਗਿਆ ਇਸ ਦੀ, ਫਾਇਰ ਸਟਿੱਕ ਬਣਾ ਲਿਆਂਦੀ ਅਸੀਂ। ਆ ਵੇਖ, ਇਹ ਰਿਪੇਅਰ ਕਰਾ ਕੇ ਲਿਆਂਦੀ ਆ। ਹੁਣ ਜਿਵੇਂ ਕਹੀਏ ਨਾ ਆਪਾਂ ਨੂੰ ਘਰ ਦੇ ਕੋਈ ਹੋਰ ਕੋਈ ਕੰਮ ਕਹੇ ਆਪਾਂ ਟਾਲਾ ਕਰਨਾ, ਜੇ ਆਪਦੇ ਜਵਾਕ ਕਹਿੰਦੇ ਜਿਹੜਾ ਕੰਮ ਕਰਨਾ ਹੀ ਕਰਨਾ। ਅੱਜ ਸਾਰੀ ਦਿਹਾੜੀ ਐਂ ਲੰਘਾਤੀ ਮੇਰੀ, ਕਿਤੇ ਆਹ ਲੈਣਾ ਕਿਤੇ ਉਹ ਲੈਣਾ। ਇਸ ਪਿੰਡ ਵਾਲੇ ਪਾਸੇ ਤਾਂ ਬੱਦਲ ਕਿੰਨਾ ਹੋਇਆ ਪਿਆ ਆਪਣੇ ਵੀ ਹੈ ਵੇ, ਕਿੰਨਾ ਬੱਦਲ ਹੋ ਚੱਲਿਆ ਉਧਰ, ਮੀਂਹ ਪੈਂਦਾ ਉਹ ਪਿੰਡ ਆਪਣੇ। ਐਸ਼ ਨੂੰ ਮੈਡੀਸਨ ਆਪਾਂ ਦਵਾ ਲਿਆਂਦੀ ਆ, ਐਸ਼ ਹੁਣ ਥੋੜਾ ਠੀਕ ਮਹਿਸੂਸ ਕਰਦੀ ਆ,
ਐਸ਼ ਖੇਡੀ ਜਾਂਦੀ ਆ ਹੁਣ, ਉਹਨੂੰ ਕੋਈ ਪਰਵਾਹ ਨਹੀਂ ਗੀ।
ਪਰ ਹੁਣ ਕੱਲ੍ਹ ਸਕੂਲੇ ਜਾਣ ਵੇਲੇ ਪੂਰੀ ਵਿਪਤਾ ਸ਼ੁਰੂ ਹੋਣੀ ਆ ਵੀ ਸਵੇਰੇ ਸਕੂਲੇ ਜਾਣਾ ਹੁੰਦਾ, ਉਦੋਂ ਫਿਰ ਉਹ ਕਹੂਗੀ ਮੈਂ ਸੈੱਟ ਨਹੀਂ ਇੱਦਾਂ, ਫਿਰ ਬਹੁਤ ਬਹਾਨੇ ਮਾਰਦੀ ਹੈ ਨਾ। ਤੇ ਜੇ ਬਾਹਰ ਨਿਕਲ ਕੇ ਵੇਖਿਆ, ਬਾਹਰ ਤਾਂ ਯਾਰ ਪੂਰੀ ਜੰਨਤ ਬਣੀ ਪਈ ਆ, ਅੰਦਰ ਤਾਂ ਪਤਾ ਨਹੀਂ ਲੱਗਦਾ। ਬਾਹਰ ਤਾਂ ਮੌਸਮ ਸਿਮਲੇ ਵਾਲਾ ਬਣਿਆ ਪਿਆ ਆ। ਤੁਸੀਂ ਦੇਖੋ ਨਜ਼ਾਰੇ ਕਿੱਦਾਂ ਘੈਂਟ ਲੱਗਦੇ।
ਸੋਹਣਾ ਮੌਸਮ।
ਵਾਹ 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 ਵਾਹ, ਬੇਬੇ ਦਾ ਥਾਪਾ ਵੀ ਚੱਲਦਾ ਪਿਆ ਪੂਰਾ। ਵੇ ਮਸ਼ੀਨ 'ਚ ਕਾਹਤੋਂ ਲੀੜੇ ਧੋਂਦੀ ਤੂੰ? ਅੱਡ ਉੱਡ ਤਾਂ ਨਹੀਂ ਹੋ ਗਈ ਸਾਡੇ ਨਾਲ? ਹੈ ਅੱਡ ਤਾਂ ਨਹੀਂ ਹੋ ਗਈ ਜਿਹੜੇ ਆਦਾ ਲੀੜੇ ਅੱਡ ਹੀ ਧੋਈ ਜਾਂਦੀ ਆ?
ਹੋਰ ਹੁਣ ਵਧੀਆ ਹੈ, ਹੁਣ ਤੁਸੀਂ ਆਪਦੀਆਂ ਪਕਾਓ ਖਾਓ।
ਇੱਕ ਗੜਵੀ ਤੇ ਦੋ ਕੌਲੀਆਂ ਲਿਆ ਕੇ ਦੇ ਦੇ, ਭਾਂਡੇ ਵੰਡੇ ਗਏ ਆਪਣੇ ਅੱਜ ਤੋਂ।
ਇੱਕ ਗੜਬੀ ਤੇ ਦੋ ਕੌਲੀਆਂ।
ਹੋਰ ਆ ਬਾਪੂ ਨੂੰ ਨੀ ਕਾਹੇ ਚ ਖਵਾਉਣਾ ਗਏ ਬਾਪੂ? ਸੈੱਟ ਠੰਡਾ ਹੋ ਗਿਆ ਮੌਸਮ ਹਨਾ। ਸੋ ਇਧਰੋਂ ਕਾਲਾ ਕਾਲਾ ਬੱਦਲ ਬਾਪੂ ਨੇ ਮੰਗਾਇਆ, ਇੱਧਰ ਨੂੰ ਲੰਘ ਚੱਲਿਆ ਉੱਪਰ ਦੀ, ਉਹ ਬੈਕ ਸਾਈਡ ਜਾ ਵੜਿਆ ਤੇ ਮੀਂਹ ਵਾਲਾ ਬੱਦਲ ਪਿੱਛੇ ਰਹਿ ਗਿਆ। ਤੂੰ ਕਿੱਧਰ ਵੜ ਚੱਲੀ ਐਸ਼? ਆ ਪਿੱਛੇ ਬਹੁਤ ਜ਼ਿਆਦੇ ਆ ਮੀਂਹ। ਤੂੰ ਕਿੱਧਰ ਵੜ ਚੱਲੀ? ਇਹ ਤਾਂ ਆਪਣੇ ਦੋ ਕਬੂਤਰ ਰਹਿ ਗਏ ਬਸ, ਖਾਲੀ ਹੋ ਗਿਆ। ਲਓ ਤੁਹਾਨੂੰ ਜਰਾ ਖੇਤਾਂ ਵਾਲਾ ਮਾਹੌਲ ਦਿਖਾਉਣੇ ਆ। ਆਹਾ ਹਾ, ਠੰਡੀ ਠੰਡੀ ਭੂਰ ਪੈਂਦੀ ਆ। ਹੁਣ ਮੀਂਹ ਤੇਜ਼ ਵੀ ਹੋ ਜਾਣਾ। ਉਹ ਪਿੱਛੇ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ। ਬੈਕ ਕੈਮਰੇ ਨਾਲ ਦਿਖਾਉਣੇ ਆ। ਪ੍ਰੀਤੋ ਵੀ ਆਉਂਦੀ ਆ ਟਹਿਲ ਦੀ। ਇਧਰ ਹਨੇਰੀ ਜ਼ਿਆਦੇ ਆ, ਹੈ ਹਨੇਰੀ ਜ਼ਿਆਦੇ, ਉੱਡ ਜਾਏਗੀ ਇੱਧਰ।
ਮੈਂ ਨਹੀਂ ਉੜਦੀ, ਤੁਸੀਂ ਆਪਦਾ ਧਿਆਨ ਰੱਖੋ।
ਹੈ ਪੱਠੇ ਚਰੀ ਦੇ ਚਰੀ ਇਦਾਂ ਲਹਿਲਾ ਰਹੀ ਆ ਪੂਰੀ ਆਪਣੀ। ਦੇਖੋ ਪਿੱਛੇ ਕਿੰਨਾ ਘੈਂਟ ਲੱਗਦਾ ਵਿਊ ਹਨਾ। ਹਾਂ ਠੰਡਾ ਹੋ ਗਿਆ ਮੌਸਮ, ਲੱਗਦਾ ਮੀਂਹ ਤਾਂ ਟਲ ਜਾਣਾ। ਇੱਥੇ ਤਾਂ ਉੱਚਾ ਜਿਹਾ ਹੋ ਗਿਆ। ਉਹ ਪਿੱਛੋਂ ਕਾਲ ਆਈ, ਕਹਿੰਦੇ ਬਹੁਤ ਪਈ ਜਾਂਦਾ। ਉਹ ਵੇ ਕਿੰਨਾ ਜ਼ਿਆਦਾ ਮੀਂਹ ਪਈ ਜਾਂਦਾ ਉੱਧਰ ਦੀਂਦਾ ਤੈਨੂੰ, ਉਹ ਸਾਹਮਣੇ ਰੋਡ ਦੇ ਉਰਲੇ ਪਾਸੇ। ਬਰੀਕ ਬਰੀਕ ਕਣੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ।
ਹਾਂ ਹਾਂ, ਠੰਡੀ ਠੰਡੀ ਹਵਾ, ਨਜ਼ਾਰੇ ਹੀ ਆ।
ਠੰਡਾ ਜਿਹਾ ਮੌਸਮ।
ਅੰਦਰ ਨਹੀਂ ਪਤਾ ਲੱਗਦਾ, ਜਦੋਂ ਅੰਦਰੋਂ ਮੈਂ ਗੇਟ ਖੋਲ ਕੇ ਬਾਹਰ ਨਿਕਲਿਆ, ਬਾਹਰ ਨਹੀਂ ਰਹੇ ਹਨੇਰਾ ਲੱਗੇ, ਫਿਰ ਪਤਾ ਲੱਗਾ ਇਹ ਬਾਹਰ ਤਾਂ ਵੀ ਆਹ ਚੀਜ਼ ਬਣੀ ਪਈ। ਸ਼ਿਮਲਾ, ਸ਼ਿਮਲੇ ਵਾਲੇ ਪਹਾੜ ਚੱਲ ਕੇ ਆਪਣੇ ਪਿੰਡਾਂ ਦੇ ਵਿੱਚ ਆਏ ਨੇ, ਇੱਥੇ ਆ ਕੇ ਪਤਾ ਲੱਗਾ ਬਾਹਰ ਆ ਕੇ। ਸਹੀ ਹੈ ਨਾ?
ਸਹੀ ਆ। ਉਹ ਇੰਨਾ ਟੋਆ।
ਇਹ ਖਾਰ ਪੈ ਗਈ ਮੀਂਹਾਂ ਦੇ ਨਾਲ ਥੱਲੇ ਆ, ਉਹ ਤੇ ਖਾਰ ਪੈ ਗਈ ਸੀ। ਇੱਥੋਂ ਜਿਹੜਾ ਆਪਣਾ ਪਰਨਾਲਾ ਸ਼ੈੱਡ ਦਾ ਪਾਣੀ ਥੱਲੇ ਆਉਂਦਾ ਨਾ ਇਹਦਾ ਆਵਲੇ ਦਾ, ਇਹ ਸਾਰੇ ਸ਼ੈੱਡ ਦਾ ਪਾਣੀ ਇੱਥੇ ਦੀ।
ਹੂੰ।
ਫਿਰ ਉਹ ਕਈ ਵਾਰੀ ਜ਼ਿਆਦਾ ਹੋ ਜਾਂਦਾ, ਫਿਰ ਇੱਥੋਂ ਦੀ ਥੱਲੇ ਵਗ ਗਿਆ ਗਲੀ, ਆਹ ਉੱਥੋਂ ਜੱਦੇ ਵਾਹਣ ਚ ਨਿਕਲ ਗਿਆ ਇੱਧਰੋਂ। ਆਹ ਦੇਖੋ ਕਿੰਨਾ ਕਿੰਨਾ ਐਡੀ ਐਡੀ ਤੱਕ ਸਬਜ਼ੀ ਨਹੀਂ ਹੋਈ, ਘਾਹ ਬਿਨਾਂ ਬੀਜੇ ਜਿਹੜਾ ਹੋ ਗਿਆ, ਦੇਖੋ ਕਿੱਡਾ ਕਿੱਡਾ ਹੋਇਆ ਪਿਆ। ਸੋ ਸਭ ਤੋਂ ਜ਼ਿਆਦਾ ਮਿਰਚਾਂ ਬਾਜੀ ਮਾਰ ਗਈਆਂ, ਮਿਰਚਾਂ ਮਿਰਚਾਂ ਨੇ ਆਲਾ ਲੱਗੀਆਂ ਦਾ ਮੁੱਲ ਤਾਰਿਆ, ਬਹੁਤ ਮਿਰਚਾਂ ਲੱਗਦੀਆਂ ਨੇ। ਬਾਕੀ ਸਬਜ਼ੀ ਸਾਰੀ ਆਪਣੀ ਖਰਾਬ ਹੋ ਗਈ ਸੀ ਇਸ ਵਾਰ, ਗਰਮੀ ਬਹੁਤ ਜ਼ਿਆਦਾ ਪਈ, ਸਾਰੀ ਪੜਤੀ ਸੀ ਆਪਾਂ ਸਬਜ਼ੀ ਉਹ।
ਆਪਾਂ ਨਾ ਛੋਟਾ ਜਿਹਾ ਵਾਈਟ ਕੁੱਤਾ ਸਾਹਮਣੇ ਲੈ ਕੇ ਆਓ।
ਕੀ ਲੈ ਕੇ ਆਉਣਾ?
ਛੋਟਾ ਵਾਈਟ।
ਛੋਟਾ ਛੋਟਾ ਵਾਈਟ ਕੁੱਤਾ ਹੈ।
ਹਾਂ।
ਤੇ ਜਿਹੜੇ ਇੱਧਰ ਆ ਉਹ ਧੜ ਤੇ ਚਾਰ ਪੰਜ ਜਣੇ, ਉਹ ਉਹ ਵੀ ਆਪਣੇ ਹੀ ਆ, ਹੁਣ ਆਪਾਂ ਹੀ ਸਾਂਭਦੇ ਉਹਨਾਂ ਨੂੰ। ਹੈਸ਼ ਹੁਣ ਤੂੰ ਠੀਕ ਆ? ਇੱਕ ਤਾਂ ਇਹਦੀ ਫਾਇਰ ਸਟਿੱਕ ਚਲਾਈ ਅੱਜ, ਇਹਦਾ ਟੀਵੀ ਨਹੀਂ ਚੱਲਦਾ ਸੀ, ਉਹ ਕੰਮ ਕਰਵਾ ਕੇ ਲਿਆਂਦਾ ਇਹਦਾ। ਤੇ ਮੇਰੇ ਦਾਲੇ ਹੋ ਜੂਗੀ ਫਿਰ, ਵੜਿਆ ਵੜੂ ਕੇ ਹਰੇਕ ਕੰਮ ਇਹਨੇ ਕਰਵਾ ਹੀ ਲੈਣਾ ਹੁੰਦਾ।
ਇਹ ਅੰਦਰ ਬਾਹਰ ਵੀ ਕਾਕਾ ਬੱਚੀ ਜਾਂਦਾ, ਇੱਥੇ ਪੱਤੇ ਤਾਂ ਨਹੀਂ ਲੱਗਣ ਵਾਲੇ?
ਕੀ ਨੀ ਲੱਗਣ ਵਾਲੇ?
ਪੱਤੇ ਲੱਗਣ ਵਾਲੇ।
ਹਾਂ, ਇੱਥੇ ਪੱਠੇ ਲੱਗ ਪਏ, ਆਪੇ ਪੱਠੇ ਉੱਗੇ ਜਾਵੇ ਕਿੰਨੇ। ਇੱਥੇ ਆਪਾਂ ਹੁਣ ਨਾ ਗਾਂ ਦਾ ਗਾਂ ਨੂੰ ਆਪਾਂ ਇੱਥੇ ਲਿਆ ਕੇ ਚਾਰ ਲੈਣਾ ਆਪ ਹੀ, ਦੋ ਦਿਨ ਗਾਂ ਇੱਥੇ ਬੰਨ ਦੇਣੀ ਆਪਾਂ, ਪੱਠੇ ਪਾਉਣੇ ਹੀ ਨਹੀਂ ਉਹਨੂੰ, ਠੀਕ ਆ? ਇਹਦੇ ਨਾਲ ਬੰਨ ਦੇਣੀ ਆਪਾਂ, ਖਜੂਰ ਨਾਲ, ਟੰਬੇ ਨਾਲ ਗਾਂ ਬੰਨ ਦੇਣੀ, ਆਪੇ ਖਾਈ ਚੱਲੂ। ਮੈਂ ਤਾਂ ਕਹਿੰਦਾ ਕਰੀਏ ਐ ਯਾਰ।
ਇੱਧਰ ਆਇਆ ਮੁੱਤੂ।
ਹੂੰ
ਮੈਂ ਨਹੀਂ ਆਉਣਾ ਬਾਹਰ।
ਇੱਧਰ ਆਇਆ, ਸੱਪ ਵਿੱਚ ਬੈਠਾ ਹੁੰਦਾ ਵੱਡਾ, ਆ ਜਾ ਭੱਜਿਆ। ਹਾਂ, ਇੱਥੇ ਆਪਾਂ ਜਿਹੜੇ ਕੁੱਤਿਆਂ ਦਾ ਘਰ ਬਣਾਇਆ ਸੀ ਉਹ ਵੇਖੀਏ, ਕਿਉਂਕਿ ਮੌਸਮ ਖਰਾਬ ਆ, ਮੀਂਹ ਆ ਸਕਦਾ। ਤੇ ਸਾਰੇ ਬਾਹਰ ਬੈਠੇ ਸੀਗੇ। ਦੇਖੋ ਹੁਣ ਉੱਤੇ ਆਪਾਂ ਆਹ ਸਿੱਟ ਤੇ ਸੀ, ਉਹਦੇ ਨਾਲ ਟੈਂਪਰੇਚਰ ਕੰਟਰੋਲ ਹੋ ਗਿਆ।
ਅੱਜ ਮੈਂ ਘੱਟ ਵੀ ਬੱਚੇ ਵਾਲੇ।
ਲੈ ਬਈ, ਆ ਤਾਂ ਬਣ ਗਈ ਗੱਲ। ਹੂੰ ਮਾਂ ਵੀ ਕੋਲੇ ਬੈਠੀ ਆ, ਸੁੱਤੇ ਪਏ ਆ, ਇੱਕ ਦਾ ਮੂੰਹ ਅੱਡਿਆ ਹੋਇਆ।
ਹਾਂ ਹਾਂ, ਕਿੰਨਾ ਸੋਹਣਾ ਮੂੰਹ ਅੱਡਿਆ।
ਹਾਂ, ਕਿੰਨੇ ਸੋਹਣੇ ਲੱਗਦੇ ਪਏ ਹਨਾ ਇਸ।
ਹਾਂ।
ਹੁਣ ਜਿੰਨਾ ਮਰਜ਼ੀ ਮੀਂਹ ਪੈ ਜੇ ਉੱਪਰ ਤੇ ਹਨਾ, ਇਹਨਾਂ ਨੂੰ ਇੱਥੇ ਕੁਛ ਨਹੀਂ ਹੁੰਦਾ ਹੈਗਾ। ਅੱਧੇ ਦੀ ਅੱਧੇ ਕਿੱਧਰ ਜਾ ਵੜੇ? ਇਹ ਚਾਰ ਚਾਰ ਪਏ ਆ, ਦੋ ਪਤਾ ਨਹੀਂ ਕਿੱਧਰ ਬਾਹਰ ਤੇ ਕਿੱਥੇ ਆ ਦੋ। ਏ
ਅੰਡੋ ਇੱਧਰ ਬੱਚੇ ਆ, ਦੇਖੋ।
ਉਹ ਗੂੰ ਗੂੰ ਕਰਦੀ ਆ, ਉਹ ਕਹਿੰਦੀ ਨਾ ਨੇੜੇ ਆਓ।
ਨਹੀਂ ਆਉਂਦੇ।
ਕਿੱਧਰ ਗਏ ਹੋਏ ਦੋ? ਇੱਧਰ ਤਾਂ ਨਹੀਂ ਕਿਸੇ ਪਾਸੇ ਵੜ ਗਏ ਹੈਂ?
ਨਾ ਨਾ, ਇਹਨੂੰ ਨਾ ਪਹਿਲਾਂ ਆਪਾਂ।
ਇੱਥੇ ਮੈਂ ਤਾਂ ਮਨਾ
ਆਹ ਦੇਖੋ ਆਪਣਾ ਬੋਰਡ ਸਾਰਾ ਇੱਥੇ ਸਿੱਟਿਆ ਵੱਢ ਕੇ ਸਾਰਾ ਆਪਾਂ, ਤੇ ਜਦੋਂ ਇਹ ਸੁੱਕ ਜੂਗਾ ਆਪਾਂ ਕਿਸੇ ਨੂੰ ਚੁਕਾ ਦਾਂਗੇ, ਜਿਹਨੂੰ ਬਾਲਣ ਦੀ ਲੋੜ ਹੋਈ ਉਹਨੂੰ ਆਪਾਂ ਦੇ ਦਾਂਗੇ। ਸੋ ਬਹੁਤ ਜ਼ਿਆਦਾ ਇੱਥੇ ਜਗ੍ਹਾ ਇਕੱਠੀ ਆ। ਹੁਣ ਫੇਰ ਇਹਦੇ ਢੇਰ ਚਕਾਏ ਸੀ, ਢੇਰਾਂ ਦੇ ਢੇਰ ਫੇਰ ਲੱਗ ਗਏ ਆ, ਕਿਉਂਕਿ ਬੋਹੜ ਹੋਇਆ ਬਹੁਤ ਵੱਡਾ ਪਿਆ ਸੀ ਆਪਣਾ। ਲੈ ਤੇਰਾ ਤਾਂ ਕੋਈ ਨਾ ਕੋਈ ਚੀਜ਼ ਤੇਰੇ ਹੱਥ 'ਚ ਆਈ ਜਾਂਦੀ ਹੈ ਨਾ, ਹੁਣ ਇਹ ਚੱਕ ਲਿਆ ਹਨਾ। ਸ਼ੈਂਕੀ ਮੀਂਹ ਆ ਗਿਆ ਪੁੱਤ, ਭੱਜ ਚੱਲ ਥੱਲੇ ਘਰੇ ਚੱਲ ਚਲੋ। ਐ ਸ਼ਾਜਾ ਮੀਂਹ ਆ ਗਿਆ ਪੁੱਤ। ਪੱਠੇ ਦੇਖੋ ਕਿੰਨੇ ਘੈਂਟ ਲੱਗਦੇ ਨੇ ਹਰੇ ਬਾਈ ਆਪਣੇ ਸ਼ਾਇਦ ਝੂਲਦੇ ਹੋਏ। ਇੱਧਰ ਪੱਠੇ ਫੇਰ ਰੈਡੀ ਹੋ ਚੱਲੇ ਨਾਲ ਦੀ ਨਾਲ। ਪੱਠਿਆਂ ਨੇ ਤਾਂ ਕੀ ਹੱਥ ਖੜੇ ਕਰਾਤੇ, ਇੰਨੇ ਜ਼ਿਆਦੇ ਪੱਠੇ ਹੋਏ ਆ ਕਿ ਧੁੱਕੀ ਕੱਢੀ ਦਿੱਤੇ ਆ, ਵੱਢੇ ਨਹੀਂ ਗਏ।
ਉਹ ਦੇਖੋ ਉੱਧਰ ਕਿੰਨੇ ਵੱਡੇ ਹੋਏ ਫਿਰਦੇ ਆ।
ਤਿੰਨ ਘਰ ਸੀ ਵੱਢਣ ਵਾਲੇ ਅਸੀਂ।
ਉੱਧਰ ਕਿੰਨੇ ਵੱਡੇ ਹੋਏ ਫਿਰਦੇ ਆ।
ਹਾਂ ਉਹ ਬਾਹਲੇ ਵੱਡੇ ਹੋਏ ਪਏ ਉੱਥੇ। ਹਾਂ ਉਹ ਪਰਲੇ ਕੰਨੀ ਕਿੱਡੇ ਵੱਡੇ ਹੋ ਗਏ ਹਨਾ।
ਹਾਂ।
ਹੂੰ ਭੱਜ ਚਲੋ ਭੱਜ ਚਲੋ, ਸ਼ੈਂਕੀ ਨੂੰ ਲੈ ਚਲੋ ਕਰਾਂ, ਲੈ ਚਲੋ ਸ਼ੈਂਕੀ ਨੂੰ ਨਾਲ। ਸ਼ੈਂਕੀ ਚਲੋ ਵੀ ਚੱਲੀਏ, ਚਲੋ ਵੀ।
ਕੋਈ ਨਾ।
ਹਾਂ ਖੜਾ ਆ। ਆਪਣੇ ਕਬੂਤਰ ਇੰਨੇ ਕੁ ਰਹਿ ਗਏ ਆ, ਪੰਜ ਕੇ ਛੇ, ਇੱਕ ਵਿੱਚ ਬੈਠਾ, ਬਸ ਛੇ ਰਹਿ ਗਏ ਆ। ਹਾਂ ਕੀ ਆ ਇਹਦਾ ਕਾਕਾ, ਇਹਦਾ ਕਾਕਾ ਤਾਂ ਮਰ ਗਿਆ ਸੀ ਹਨਾ। ਇਸ
ਫੇਰ ਆ ਮੈਨੂੰ।
ਤੈਨੂੰ ਇਹ ਕੁਛ ਨਹੀਂ ਕਹਿੰਦੀ। ਹਾਂ ਤੇ ਪਰਲੀ ਨੂੰ ਨਹੀਂ ਹੱਥ ਲਾਉਂਦੀ, ਉਹ ਵਾਲੀ ਨੂੰ
ਉਹ ਤਾਂ ਮੈਨੂੰ ਮਾਰਦੀ ਆ।
ਮਾਰਦੀ ਆ।
ਹਾਂ।
ਇਹ ਨਹੀਂ ਕਹਿੰਦੀ ਕੁਛ, ਇਹ ਸਿਆਣੀ ਆ ਹਨਾ। ਹਾਂ ਇਹ ਸਿਆਣੀ ਆ, ਉਹ ਕਮਲੀ ਆ। ਦੇਖੋ ਬੱਦਲ ਕਿੰਨੇ ਘੈਂਟ ਲੱਗਦੇ ਨੇ ਵੇ, ਕਬੂਤਰ ਉੱਡਦੇ ਆ। ਬੇਬੇ ਵੀ ਇਧਰ ਕਾਲਾ ਸੂਟ ਪਾਈ ਬੈਠੀ ਬੇਬੇ, ਬਿਜਲੀ ਬੁਜਲੀ ਨਾ ਸਟਾਲੀ ਉੱਤੇ ਆਪਦੇ
ਬਿਜਲੀ ਨਾ ਮੇਰੇ ਤੇ ਡਿੱਗ, ਬਿਜਲੀ ਨਾ ਡਿੱਗ।
ਹੈ ਨਹੀਂ ਡਿੱਗਦੀ, ਪੱਕੀ ਗੱਲ ਆ। ਕਹਿੰਦੇ ਆ ਵੀ ਬੱਦਲ ਜਿਹੜੇ ਹੁੰਦੇ ਕਾਲੇ ਕਾਲੇ ਲੀੜੇ ਤੇ ਡਿੱਗਦੀ ਆ। ਸਾਨੂੰ ਨਿੱਕੇ ਹੁੰਦੇ ਨੂੰ ਹੁਣ ਤੇ ਐਵੇਂ ਡਰਾਈ ਗਏ ਤੁਸੀਂ।
ਹੋਰ
ਖੜ ਗਿਆ ਬੱਦਲ
ਉਧਰੋਂ ਕੀ ਪਤਾ ਇਹਨੂੰ ਮੁੜਿਆ ਵੇ।
ਆ। ਘਰ ਆਈ ਨੂੰ ਅੰਦਰ ਲੈ ਜਾ, ਮੈਂ ਕਿਹਾ ਬਿਜਲੀ ਬੁਜਲੀ ਨਾ ਡਿੱਗ ਪਈ ਉੱਤੇ, ਕਾਲਾ ਸੂਟ ਪਾਈ ਬੈਠੀ ਆ।
ਉਹ ਤਾਂ ਕਹਿੰਦਾ ਹੀ ਆ ਕੰਮ ਨਿਬੜੇ
ਹੈਂ ਹੈਂ ਠੀਕ ਆ। ਇਹ ਬਾਪੂ ਘੱਟ ਕਰਦਾ ਤੇ ਤੇਰਾ ਨਾ ਬੇਬੇ, ਤੈਨੂੰ ਬਾਹਲਾ ਫਿਕਰ ਕਰਦੀ ਬਾਪੂ ਦਾ।
ਘੱਟ ਹੀ ਕਰ।
ਹਾਂ ਤਲਾਕ ਦੇ ਦੇ ਬੇਬੇ ਨੂੰ,
ਸਵੇਰੇ ਅੱਜ ਕਾਪੀ ਸਾਹਮਣੇ ਪਈ ਨਾ ਕਿਉਂ ਥੋੜੀ ਸੀ, ਮੈਂ ਤਾਂ ਤੈਨੂੰ ਕਿਹਾ ਸੀਗਾ ਵੀ
ਲੜਨਗੇ ਹੁਣ, ਵੇਖੀ ਚੱਲਿਓ। ਹਾਂ ਹਾਂ ਚੱਲ ਚੱਲ, ਠੰਡਾ ਨਾ ਹੋ ਜੇ ਕੰਮ।
ਨਹੀਂ, ਮੈਂ ਇਹਨੂੰ ਕਿਹਾ ਵੀ ਬੱਦਲ ਚੜਿਆ ਆਉਂਦਾ, ਕਿਤੇ ਮੀਂਹ ਨਾ ਆ ਜੇ, ਬਸ ਉਹਦੇ ਛਿੜ ਪਿਆ।
ਛਿੜ ਪਿਆ ਹੈ।
ਹਾਂ, ਸਵੇਰੇ ਇਹਨੂੰ ਕਾਪੀ ਨਹੀਂ ਲੱਭੀ, ਪੁੱਛ ਇਹਨੇ ਕੀ ਕੁਛ ਕੀਤਾ।
ਠੀਕ
ਦੁੱਧ ਵਾਲੀ ਕਾਪੀ ਨਹੀਂ ਲੱਭੀ, ਸਾਹਮਣੇ ਕਾਪੀ ਟੋਕਰੀ 'ਚ ਪਈ।
ਹੈਂ
ਇਹ ਤਾਂ ਨਹੀਂ ਹੁੰਦਾ ਵੀ ਜਿੱਥੇ ਰੱਖਦੀ ਉੱਥੇ ਹੀ ਪਈ ਰਵੇ।
ਇਹ ਬੇਬੇ ਇਹਨੂੰ
ਮਨਪ੍ਰੀਤ ਨੂੰ ਫੜਾਤੀ, ਮਨਪ੍ਰੀਤ ਨੇ ਤਾਂ ਸੈਲਫ ਤੇ ਛੱਡਤੀ ਸੀ।
ਗਫੂਆ ਲਾਖ ਬੇਬੇ ਨੂੰ ਕਹਿ ਦੇਣਾ।
ਇੰਨੀ ਗਰਮੀ ਸੀ, ਬਸ ਹੁਣ ਚੜ ਜੂ ਸਾਈਕਲ ਤੇ ਤੇ ਬਸ ਆਣ ਕੇ ਤੇ ਗਰਮੀ ਘਰੇ ਕੱਢੀ ਗਈ।
ਹਵਾ ਵਗਦੀ ਬਾਪੂ, ਤੱਕ ਕੇ ਹੋਰ ਪਿੰਡ ਨਾ ਲੈ ਤੈਨੂੰ।
ਹਵਾ ਭਰੀ ਨਹੀਂ ਜਾਂਦੀ ਗੀ ਇਹਦੇ ਤੇ ਉਹ।
ਉਹ ਮੈਂ ਕਹਿ ਕੇ ਥੜਿਆ ਪੰਜ ਹਜ਼ਾਰ ਦਾ ਸਾਈਕਲ ਨਵਾਂ ਲਿਆਂਦਾ ਸੀ ਤੇ ਪਚਵੰਜਾ ਸੌ ਦੀ ਹਵਾ ਭਰਾ ਦੀ। ਬਾਪੂ ਵੀ ਹੁਣ ਕੀ ਕਰੇ, ਰੋਜ਼ ਦਾ ਹਵਾ ਭਰਾਉਂਦਾ ਉਹ।
ਗਰਮੀ ਨਹੀਂ ਕੱਢੀ ਜਾਂਦੀ ਹੈ ਤਾਂ ਗਰਮੀ ਥੋੜੀ ਕਰਦਾ ਇਹ। ਹਾਂ, ਹੁਣ ਵਿਹਲਾ ਰਹਿੰਦਾ ਤੇ ਗਰਮੀ ਤੇ ਹੀ ਆ।
ਇਹ ਇਹ ਗਿਆ ਪੈਰ ਵੀ ਬਾਪੂ ਦੇ ਪੂਰੇ ਪੂਰੇ ਲੱਗਦੇ ਥੱਲੇ। ਵੇਖੀ ਬਾਪੂ ਬਣੀ ਖੇਡ ਨਾ ਜਾਵੇ ਕਿਤੇ, ਧਿਆਨ ਨਾਲ।
ਸਾਈਕਲ ਤਾਂ ਕੀ ਤੇ ਖੇਡਦਾ ਉਹਨੂੰ।
ਕੈਂਚੀ ਹੋਇਆ ਬਾਪੂ, ਕੈਂਚੀ ਨਹੀਂ ਤਾਂ। ਮੀਂਹ ਪਈ ਜਾਂਦਾ, ਬਾਪੂ ਚੱਲਿਆ ਭਲਵਾਨੀ ਗੇੜਾ ਦੇਣ। ਲਓ ਜੀ, ਲਓ ਵੀ ਸਬਜ਼ੀ ਅੱਜ ਬਣ ਲੱਗੀ ਆ ਤੋਰੀਆਂ ਦੀ, ਘਰ ਦੀਆਂ ਤੋਰੀਆਂ ਇਹ।
ਹੂੰ।
ਇੱਕ ਇੱਥੇ ਵੱਡੀ ਸਾਰੀ ਰੱਖੀ ਸੀ ਮੈਂ,
ਕੋਈ ਵੀ ਚੱਲ।
ਹੈਂ, ਉਹ ਵੀ ਹੁਣ ਵਿੱਚੇ ਵੜ ਲਾ, ਮੌਕਾ ਡੱਕੇ ਆਈ ਆ। ਨਹੀਂ ਪੱਕੀ, ਪੋਲੀ ਬਹੁਤ ਆ, ਚੀਰ ਕੇ ਦੇਖ ਲਾ। ਹੂੰ ਲਓ ਜੀ, ਅੱਜ ਤੋਰੀਆਂ ਬਣ ਜਾ ਰਹੀਆਂ ਜਿਹੜੀਆਂ ਮੈਂ ਨਹੀਂ ਖਾਂਦਾ, ਕੱਦੂ ਵੀ ਨਹੀਂ ਆਪਾਂ ਖਾਂਦੇ। ਬਾਪੂ ਦੀ ਫੇਵਰਟ ਸਬਜ਼ੀ ਆ ਇਹ, ਦੁੱਧ ਪਾ ਕੇ ਤੋਰੀਆਂ ਦੀ। ਤੇ ਇੱਧਰ ਮਹਾਸ਼ਾ ਦੇਖੋ, ਲੈ ਤੇਰਾ ਕੀ ਰੌਲਾ ਹੁਣ, ਹੈਂ?
ਤੇ ਸਾਢੇ ਤਿੰਨ ਹੋਏ ਆ, ਸਾਢੇ ਚਾਰ ਵਜੇ ਪੀਣਾ ਹੁੰਦਾ। ਅੱਜ ਤੇ ਹਨੇਰਾ ਲੱਗਦਾ ਬਾਹਰ, ਹਨਾ? ਹੈਂ, ਦੁੱਧ ਪੀਣਾ?
ਸਨੇਹ ਦੇਈ ਜਾਂਦਾ ਬੇਬੇ ਨੂੰ ਵੀ ਦੁੱਧ ਪੀਣਾ।
ਦੁੱਧ ਹਜੇ ਨਹੀਂ ਪੀਣਾ, ਹਜੇ ਘੰਟੇ ਨੂੰ ਪੀਣਾ।
ਇੱਕ ਕਿਤਾਬਾਂ ਫੇਰ ਨੀ ਫੜਾ ਕੇ ਆਉਂਦੀ ਆ ਸ਼ਾਹ ਦੇ।
ਦੇਖੋ ਕਾਲੇ ਕਾਲੇ ਬੱਦਲ, ਕੁਦਰਤ ਦਾ ਨਜ਼ਾਰਾ। ਤੇ ਇੱਕ ਆ ਜਦੋਂ ਬੋਹੜ ਆਪਾਂ ਹੌਲਾ ਕਰਤਾ ਨਾ ਤੇ ਆਪਣਾ ਵਿਹੜੇ ਨੂੰ ਸਾਹ ਆ ਗਿਆ ਤੇ ਬਹੁਤ ਜ਼ਿਆਦਾ ਜਾਣੀ ਕਿ ਸ਼ੈੱਡ ਦੇ ਉੱਪਰ ਤੱਕ ਚਲਿਆ ਗਿਆ ਸੀਗਾ ਤੇ ਹੁਣ ਪੂਰੀ ਛਤਰੀ ਬਣ ਗਈ ਆ। ਹੁਣ ਨਾਲੇ ਇਹ ਨਾ ਆਪਣੇ ਇੱਧਰਲੇ ਪਾਸੇ ਨੂੰ ਜ਼ਿਆਦੇ ਸੀਗਾ, ਹੁਣ ਪਰੇ ਨੂੰ ਵੀ ਜਾਊਗਾ, ਨਾਲੇ ਤਾਂ ਆਪਣੇ ਦੂਸਰੇ ਘਰ ਨੂੰ ਉੱਧਰ ਪਸ਼ੂ ਬੰਨੇ ਹੁੰਦੇ ਉਹਨਾਂ ਦੇ, ਉਹਨਾਂ ਨੂੰ ਨਾਲੇ ਛਾਂ ਜਾਊਗੀ। ਹੁਣ ਇੱਕ ਪਾਸੇ ਨੂੰ ਉੱਲਰੀ ਜਾਂਦਾ ਸੀ ਸਾਰਾ ਇਹ, ਤੇ ਐਸੇ ਲੱਗਦਾ ਉੱਚਾ ਬਹੁਤ ਜ਼ਿਆਦਾ ਆ ਬੋਹੜ। ਮੈਂ ਉੱਤੇ ਚੜ੍ਹਿਆ ਸੀ ਕੱਲ੍ਹ ਤੇ ਡਰ ਬਹੁਤ ਲੱਗਦਾ ਸੀਗਾ। ਤੇ ਕਿਸੇ ਵੀ ਚੀਜ਼ ਨੂੰ ਆਪਾਂ ਸਾਂਭ ਕੇ ਜਦੋਂ ਇੱਦਾਂ ਕਰਦੇ ਹਾਂ ਨਾ ਤੇ ਫਿਰ ਉਹ ਚੀਜ਼ ਵਧੀਆ ਬਣ ਜਾਂਦੀ ਹੈ, ਹੈ ਨਾ। ਜੇ ਆਪਾਂ ਇਹਦੀ ਕਾਟ ਛਾਂਟ ਨਾ ਕਰਾਂਗੇ ਤਾਂ ਇਹ ਖਰਾਬ ਹੋ ਜਾਊਗਾ ਸਾਰਾ ਹੀ। ਤੇ ਕਿਉਂਕਿ ਇੱਧਰ ਆਪਣੀ ਟਾਹਲੀ ਵੀ ਹੁੰਦੀ ਪਈ ਹੈ, ਫਿਰ ਟਾਹਲੀ ਵੀ ਕਿੰਨੀ ਵਧੀਆ ਫੋਟ ਕੀਤੀ ਆ। ਹੁਣ ਥੋੜ੍ਹੀ ਟਾਹਲੀ ਵੀ ਇੱਧਰ ਨੂੰ ਆ ਜਾਊਗੀ, ਟਾਹਲੀ ਨੂੰ ਧੱਕਾ ਲਾਈ ਜਾਂਦਾ ਸੀ ਇਹ। ਤੇ ਫਿਰ ਆਪਾਂ ਪਸ਼ੂ ਆਪਣੇ ਬਾਹਰ ਵੀ ਬੰਨ੍ਹ ਸਕਦੇ ਹਾਂ ਤੇ ਬਾਹਰ ਵੀ ਛਾਂ ਹੀ ਰਿਹਾ ਕਰੂਗੀ। ਲਓ ਜੀ, ਇੱਕ ਕਾਕਾ ਹੋਰ ਘਰੇ ਆ ਗਿਆ। ਕਿੱਧਰੋਂ ਆਇਆ ਪੁੱਤ, ਮੀਂਹ 'ਚ ਤੁਰਿਆ ਫਿਰਦਾ ਤੂੰ?
ਅੱਜ ਤੋਂ ਹੀ ਆਇਆ ਪਾਪਾ ਜੀ।
ਹੈਂ, ਧਰਿਓਂ ਆਇਆ?
ਤੜਿਓ ਆਇਆ।
ਸਕੂਲੇ ਆਇਆ? ਠੀਕ ਆ। ਲੋ ਵੀ ਦੋਸਤੋ, ਆ ਗਿਆ ਜੋਰਾਂ ਸ਼ੋਰਾਂ ਦਾ ਮੀਂਹ। ਬੱਦਲ ਘੁੰਮ ਕੇ ਆਇਆ, ਪਹਿਲਾਂ ਤਾਂ ਲੱਗਦਾ ਟਲ ਗਿਆ, ਹੁਣ ਉਧਰੋਂ ਫਰੰਟ ਤੋਂ ਐ ਨੂੰ ਆਇਆ। ਦੇਖੋ ਨਜ਼ਾਰੇ ਕੁਦਰਤ ਦੇ।
ਲਓ ਜੀ, ਐਸ਼ ਵਾਸਤੇ ਬਣਾਏ ਆ ਸਪੈਸ਼ਲ ਫ੍ਰੈਂਚ ਫਰਾਈ। ਮੇਰੇ ਵੀ ਹੈਗੇ ਆ ਕੁਛ ਕਿ ਨਹੀਂ?
ਨਹੀਂ।
ਵਾਹ, ਬਾਹਰ ਬਾਹਰ ਬਾਰਿਸ਼ ਹੋ ਰਹੀ ਆ ਤੇ ਫ੍ਰੈਂਚ ਫਰਾਈ ਬੜੇ ਘੈਂਟ ਬਣੇ ਆ ਯਾਰ।
ਕੱਲੇ ਕਾਕੇ।
ਜੋ ਚੀਜ਼ ਥੋੜੀ ਬਣੀ ਹੁੰਦੀ ਉਹ ਸਵਾਦ ਹੀ ਬੜੀ ਲੱਗਦੀ ਹੈ ਨਾ। ਉਹ ਉਹਨੇ ਮੈਨੂੰ ਸ਼ਿਕਾਇਤ ਲਾਈ ਹੈ ਕਿ ਮੰਮਾ ਨੇ ਬਣਾ ਕੇ ਨਹੀਂ ਦਿੱਤੇ ਮੈਨੂੰ ਦੇਸੀ ਘਿਓ ਦੇ ਫ੍ਰੈਂਚ ਫਰਾਈ।
ਕੋਈ ਬਣਾ ਕੇ ਦਿੱਤੇ ਕਿ ਮੰਗੇ ਸੀ?
ਗਰਮ।
ਹੈਂ?
ਹੂੰ, ਮੰਗੇ ਸੀ।
ਇੱਥੇ ਚੱਕ ਲਾ।
ਕੋਸੇ ਜੇ ਕੋਸੇ ਜੇ ਖਾ ਲਾ ਪੁੱਤ, ਠਰ ਜਾਣੇ ਪੱਖੇ ਦੀ ਹਵਾ ਤੇ।
ਹੂੰ, ਆਹ ਠੀਕ ਆ ਵੇ, ਦੇਸੀ ਘਿਓ ਚ ਬਣੇ ਆ, ਇਹ ਵਧੀਆ ਲੱਗਦੇ ਆ।